ਜਦ ਅਸੀਂ ਪਿੰਡ 'ਚ ਗਏ ਤਾਂ ਪਿੰਡ ਵਾਲਿਆਂ ਨੇ ਅਫਸਰ ਦੀ ਤਾਰੀਫ ਕੀਤੀ ਤਾਂ ਬੜਾ ਮਾਣ ਹੋਇਆ।
ਐਸ ਐਚ ਓ ਕਿਰਪਾਲ ਜੀ ਨੂੰ ਲਵਿਸ਼ ਮਿੱਤਲ ਜੀ ਨੇ ਫੋਨ ਕੀਤਾ। ਉਹ ਕਿਰਪਾਲ ਜੀ ਨਾਲ ਜਿਹੜਾ ਗੋਤਾਖੋਰ ਕਹਿੰਦੇ ਉਹਨਾਂ ਨੂੰ ਨਾਲ ਲੈ ਕੇ ਆਇਆ। ਔਰ ਮੈਂ ਸੱਚ ਕਹਾਂ ਜੀ, ਕਿਰਪਾਲ ਜਿਹੜਾ ਐਸ ਐਚ ਓ ਸਾਹਿਬ ਨੇ, ਉਹ ਐਡਾ ਘੈਂਟ ਬੰਦਾ ਐਸ ਐਚ ਓ ਹੈ ਜੀ, ਸਾਰਾ ਪਿੰਡ ਇਸ ਚੀਜ਼ ਦਾ ਗਵਾਹ ਹੈ। ਇਹ ਸਰਪੰਚ ਸਾਹਿਬ ਖੜੇ ਨੇ, ਪੁੱਛ ਲਓ। ਉਹ ਆਪ ਵੀ ਵਰਦੀ ਕੱਢ ਕੇ ਵਿੱਚ ਛਾਲ ਮਾਰਨ ਨੂੰ ਤਿਆਰ ਹੋਇਆ ਪਤਾ ਵੀ ਇੰਨਾ ਐਡਾ ਉਹਦੇ ਉਤਸ਼ਾਹ ਸੀ। ਜਿੱਦਾਂ ਲਾਸ਼ ਬਾਹਰ ਕੱਢੀ, ਉਹਦਾ ਮੂੰਹ 'ਚ ਕਾਫੀ ਉਹਦੀ ਉਲਟੀ ਆਲਟੀ, ਕਿਉਂਕਿ ਮੂੰਹ ਸਭ ਕੁਝ ਬਾਹਰ ਆ ਗਿਆ ਜੀ। ਕਿਰਪਾਲ ਜੀ ਉਹਨੂੰ ਹੱਥ ਨਾਲ ਸਾਫ਼ ਕਰ ਰਹੇ ਸੀਗੇ ਤੇ ਸਾਡੇ ਪਿੰਡ ਦੇ ਬੰਦੇ ਵੀ ਬਹੁਤ ਉਹ ਕਰਦੇ ਸੀ ਵੀ ਐਡਾ ਵਧੀਆ ਜਾਂਬਾਜ਼ ਅਫਸਰ ਹੋਇਆ।
ਪ੍ਰਸ਼ਾਸਨ ਹਰਕਤ 'ਚ ਆ ਕੇ ਐਸ ਐਚ ਓ ਸਾਹਿਬ ਫਿਰ ਡਬੋਲੀਏ ਨੂੰ ਲੈ ਕੇ ਆਏ। ਉਹਨਾਂ ਨੇ ਆ ਕੇ, ਐਸ ਐਚ ਓ ਸਾਹਿਬ ਨੇ ਆ ਕੇ ਬਹੁਤ ਸਾਨੂੰ ਇੱਕ ਇਹ ਅਫਸਰ ਦੀ ਅਸੀਂ ਸਾਰਾ ਪਿੰਡ ਵੀ ਤਾਰੀਫ ਕਰਦਾ ਜੀ, ਕਿਉਂਕਿ ਇਹਨਾਂ ਨੇ ਨਾ ਆ ਕੇ ਖੁਦ ਉਹਨਾਂ ਦਾ ਮੂੰਹ ਖਰਾਬ ਸੀਗਾ, ਉਲਟੀ ਵਗੈਰਾ ਸਾਰਾ ਆਈ ਸੀਗੀ, ਉਹ ਸਾਫ਼ ਆਪਣੇ ਹੱਥ ਨਾਲ ਕੀਤੀ ਆ। ਨਹੀਂ ਅਫਸਰ ਤਾਂ ਸਿਰਫ ਕਹਿ ਦਿੰਦਾ ਵੀ ਕਰੋ।
ਬਿਲਕੁਲ, ਅਸੀਂ ਅਸੀਂ ਕਿਰਪਾਲ ਜੀ ਨੂੰ ਪਿਛਲੀ ਵਾਰ ਜਦ ਬਾੜ ਆਈ ਸੀ ਨਾ, ਤਦ ਵੀ ਦੇਖਿਆ ਸੀਗਾ, ਉਹ ਆਪ ਆਪਣੇ ਕੱਪੜਿਆਂ ਦੀ ਪਰਵਾਹ ਕੀਤੇ ਬਗੈਰ ਪਾਣੀ 'ਚ ਕਰਦੇ ਰਹੇ।
ਇਹਨਾਂ ਨੇ ਨਾਲ ਨਹੀਂ ਸਰ, ਇਹ ਅਫਸਰ ਦੀ ਸਾਨੂੰ ਬਹੁਤ, ਅਸੀਂ ਤਾਂ ਇਹਨਾਂ ਨੂੰ ਸਰ ਇੰਨਾ ਜੇ ਜਾਣੀ ਕਿ ਇਹਦੀ ਤਾਰੀਫ ਕਰ ਤਾਰੀਫ ਹੀ ਕਰ ਸਕਦੇ ਹਾਂ, ਕਿਉਂਕਿ ਦੇਖੋ ਇੱਕ ਤਾਂ ਬੰਦਾ ਮੁਸੀਬਤ ਦੇ ਵਿੱਚ ਆ, ਪ੍ਰਸ਼ਾਸਨ ਜਦੋਂ ਨਾਲ ਉਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜ੍ਹ ਜਾਂਦਾ ਨਾ ਜੀ, ਉਹਨਾਂ ਦੀ ਕੁਛ ਗੱਲ ਕੁਛ ਹੋਰ ਹੋ ਜਾਂਦੀ ਆ।
ਇਹ ਪਿੰਡ ਵਾਲਿਆਂ ਦਾ ਹੀ ਕਹਿਣਾ ਹੈ ਕਿ ਵੀ ਕੋਈ ਵੀ ਅਫਸਰ ਨੇੜੇ ਨਹੀਂ ਲੱਗਦਾ, ਪਰ ਸਰ ਨੇ ਆਪਣੇ ਹੱਥਾਂ ਦੇ ਨਾਲ ਉਹਦਾ ਮੂੰਹ ਸਾਫ਼ ਕੀਤਾ, ਉਹਦੀ ਉਲਟੀ ਸਾਫ਼ ਕੀਤੀ। ਇਹ ਵੀ ਸੀਗਾ ਕਿ ਇਹਨਾਂ ਨੇ ਜੁੱਤੇ ਤੇ ਆਪਣੀ ਵਰਦੀ ਵੀ ਉਤਾਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਵਰਦੀ ਉਤਾਰ ਕੇ ਮੈਂ ਪਾਣੀ ਦੇ ਵਿੱਚ ਜਾਵਾਂਗਾ। ਪਹਿਲਾਂ ਤਾਂ ਸਾਨੂੰ ਵੀ ਮਾਣ ਹੁੰਦਾ ਹੈ ਜਦ ਕਿਸੇ ਅਫਸਰ ਦੀ ਪਿੰਡ ਵਾਲੇ ਤਾਰੀਫ ਕਰਦੇ ਆ। ਅਕਸਰ ਦੇਖਿਆ ਜਾਂਦਾ ਕਿ ਵੀ ਪੁਲਿਸ ਨੂੰ ਕੋਸਿਆ ਹੀ ਜਾਂਦਾ ਹੈ।
ਉਹਨਾਂ ਨੇ ਆ ਕੇ, ਐਸ ਐਚ ਓ ਸਾਹਿਬ ਨੇ ਆ ਕੇ ਬਹੁਤ ਸਾਨੂੰ ਇੱਕ ਇਹ ਅਫਸਰ ਦੀ ਅਸੀਂ ਸਾਰਾ ਪਿੰਡ ਵੀ ਤਾਰੀਫ ਕਰਦਾ ਜੀ, ਕਿਉਂਕਿ ਇਹਨਾਂ ਨੇ ਨਾ ਆ ਕੇ ਖੁਦ ਉਹਨਾਂ ਦਾ ਮੂੰਹ ਖਰਾਬ ਸੀਗਾ, ਉਲਟੀ ਵਗੈਰਾ ਸਾਰਾ ਆਈ ਸੀਗੀ, ਉਹ ਸਾਫ਼ ਆਪਣੇ ਹੱਥ ਨਾਲ ਕੀਤੀ ਆ। ਨਹੀਂ ਅਫਸਰ ਤਾਂ ਸਿਰਫ ਕਹਿ ਦਿੰਦਾ ਵੀ ਕਰੋ।
ਅਤੇ ਹਰ ਇੱਕ ਪੁਲਿਸ ਅਫਸਰ ਦੇ ਵਿੱਚ ਇਹ ਜਜ਼ਬਾ ਹੁੰਦਾ ਵੀ ਆਪਾਂ ਕਰੀਏ। ਇਹ ਸਾਨੂੰ ਸਿਖਾਇਆ ਜਾਂਦਾ ਟ੍ਰੇਨਿੰਗ ਦੇ ਵਿੱਚ, ਇਹੀ ਕੁਝ ਸਾਨੂੰ ਸਿਖਾਇਆ ਜਾਂਦਾ ਜੀ।
ਸਰ, ਅਕਸਰ ਜਿਹੜੇ ਚੁਟਕਲੇ ਵੀ ਬਣਦੇ ਕਿ ਵੀ ਪੁਲਿਸ ਤਾਂ ਪੈਸੇ ਲੈਂਦੀ ਹੈ, ਪਰ ਜਦ ਪਿੰਡ ਗਏ ਤਾਂ ਉੱਥੇ ਪਤਾ ਲੱਗਿਆ ਕਿ ਗੋਤਾਖੋਰ ਨੂੰ ਵੀ ਤੁਸੀਂ ਆਪਣੀ ਜੇਬ 'ਚੋਂ ਪੈਸੇ ਦਿੱਤੇ ਸੀਗੇ।
ਅੱਜ ਮਿਲਾਉਂਦੇ ਹਾਂ ਤੁਹਾਨੂੰ ਅਜਿਹੇ ਜਾਂਬਾਜ਼ ਪੁਲਿਸ ਅਫਸਰ ਦੇ ਨਾਲ, ਜਿਨ੍ਹਾਂ ਦਾ ਇਨਕਾਊਂਟਰ ਦੇ ਸਮੇਂ ਰੂਪ ਕੁਝ ਹੋਰ ਹੁੰਦਾ ਹੈ ਅਤੇ ਜਦੋਂ ਕਿਸੇ ਵਿਅਕਤੀ ਦੇ ਉੱਪਰ ਭੀੜ ਪੈਂਦੀ ਹੈ ਤਾਂ ਉਸ ਸਮੇਂ ਉਹਨਾਂ ਦਾ ਰੂਪ ਕੁਝ ਹੋਰ ਹੁੰਦਾ ਹੈ। ਅਸੀਂ ਗੱਲ ਕਰ ਰਹੇ ਹਾਂ ਰਾਸ਼ਟਰਪਤੀ ਤੋਂ ਮਿਲੇ ਦੋ ਗਲੈਂਟਰੀ ਅਵਾਰਡਸ ਅਤੇ ਪੰਜਾਬ ਪੁਲਿਸ ਦੇ ਵੱਲੋਂ ਹੁਣ ਤੱਕ ਮਿਲ ਚੁੱਕੇ ਚਾਲੀ ਤੋਂ ਵੱਧ ਅਵਾਰਡਸ ਪ੍ਰਾਪਤ ਕਰਨ ਵਾਲੇ ਥਾਣਾ ਸਦਰ ਦੇ ਮੁਖੀ ਇੰਸਪੈਕਟਰ Kirpal Singh Mohi ਦੀ।
ਜੋ ਲੋਕਾਂ ਦੀ ਸੇਵਾ ਦੇ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਨੇ। ਚਾਹੇ ਗੱਲ ਕੀਤੀ ਜਾਵੇ ਜਦੋਂ ਰਾਜਪੁਰਾ ਦੇ ਬਨੂੜ ਦੇ ਵਿੱਚ ਐਸਵਾਈਐਲ ਨਹਿਰ ਟੁੱਟ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਪਿੰਡਾਂ ਦੇ ਵਿੱਚ ਪਾਣੀ ਭਰ ਗਿਆ ਸੀ, ਉਸ ਸਮੇਂ ਲੋਕਾਂ ਦੀ ਸੇਵਾ ਦੇ ਲਈ ਇਹ ਸਭ ਤੋਂ ਅੱਗੇ ਆਏ ਸੀ। ਅੱਜ ਇੱਕ ਵਿਅਕਤੀ ਜੋ ਅੰਡਰਬ੍ਰਿਜ ਦੀ ਕੰਧ ਤੋਂ ਹੋ ਕੇ ਆਪਣੀ ਮੰਜ਼ਿਲ ਦੇ ਵੱਲ ਜਾ ਰਹੇ ਸਨ ਤਾਂ ਪੈਰ ਫਿਸਲਣ ਕਾਰਨ ਅੰਡਰਬ੍ਰਿਜ ਦੇ ਵਿੱਚ ਡਿੱਗ ਪਏ, ਜਿਸ ਤੋਂ ਬਾਅਦ ਲੋਕਾਂ ਨੇ ਉਹਨਾਂ ਦੇ ਨੇੜੇ ਲੱਗਣ ਤੋਂ ਵੀ ਮਨਾ ਕਰ ਦਿੱਤਾ ਅਤੇ ਲੋਕ ਨੇੜੇ ਲੱਗਣ ਤੋਂ ਕਤਰਾ ਰਹੇ ਸੀ। ਪਰੰਤੂ ਉੱਥੇ ਮੌਜੂਦ ਕੁਝ ਵਿਅਕਤੀ ਅਤੇ ਥਾਣਾ ਸਦਰ ਦੇ ਮੁਖੀ ਇੰਸਪੈਕਟਰ Kirpal Singh Mohi ਨੇ ਬੜੀ ਜਾਂਬਾਜ਼ ਤਰੀਕੇ ਦੇ ਨਾਲ ਉਸ ਵਿਅਕਤੀ ਨੂੰ ਬਾਹਰ ਕੱਢਿਆ, ਉਸ ਦੇ ਮੂੰਹ ਨੂੰ ਸਾਫ਼ ਕੀਤਾ, ਜਿਸ ਤੋਂ ਬਾਅਦ ਪਹਿਚਾਣ ਕਰਵਾਈ ਗਈ। ਆਓ ਸੁਣਦੇ ਹਾਂ ਇਸ ਸਭ ਦੇ ਉੱਪਰ ਕੀ ਕਹਿਣਾ ਹੈ ਥਾਣਾ ਸਦਰ ਮੁਖੀ ਇੰਸਪੈਕਟਰ Kirpal Singh Mohi ਦਾ।
ਸੋ ਅਸੀਂ ਇਸ ਵੇਲੇ ਪਹੁੰਚ ਚੁੱਕੇ ਹਾਂ Sadar Thana ਰਾਜਪੁਰਾ ਦੇ ਵਿਖੇ। ਬੜਾ ਮਾਣ ਹੁੰਦਾ ਜਦ ਕਿਸੇ ਅਫਸਰ ਦੀ ਕੋਈ ਤਾਰੀਫ ਕਰਦਾ ਹੈ। ਜਦ ਅਸੀਂ, ਵੈਸੇ ਤਾਂ ਅਫਸੋਸ ਦੀ ਗੱਲ ਹੈ ਜਦ ਇੱਕ ਬੰਦਾ ਜਿਹੜਾ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਂਦਾ ਹੈ, ਪਰ ਜਦ ਅਸੀਂ ਪਿੰਡ 'ਚ ਗਏ ਤਾਂ ਪਿੰਡ ਵਾਲਿਆਂ ਨੇ ਅਫਸਰ ਦੀ ਤਾਰੀਫ ਕੀਤੀ ਤਾਂ ਬੜਾ ਮਾਣ ਹੋਇਆ। ਪਹਿਲਾਂ ਤਾਂ ਮੈਂ ਤੁਹਾਨੂੰ ਗਲੈਂਟਰੀ ਅਵਾਰਡ ਦਿਖਾਉਂਦਾ। ਰਾਸ਼ਟਰਪਤੀ ਤੋਂ ਸਰ ਨੂੰ ਗਲੈਂਟਰੀ ਅਵਾਰਡ ਵੀ ਮਿਲਿਆ ਅਤੇ ਸਰ ਬੈਠੇ ਆ, ਸਰ ਨੂੰ ਪੁੱਛਦੇ ਆ। ਪਿੰਡ ਵਾਲਿਆਂ ਨੇ ਕਿਹਾ ਕਿ ਵੀ ਇਹਨਾਂ ਨੇ ਆਪਣੇ ਹੱਥਾਂ ਦੇ ਨਾਲ, ਕਿਉਂਕਿ ਇਹ ਪਿੰਡ ਵਾਲਿਆਂ ਦਾ ਹੀ ਕਹਿਣਾ ਕਿ ਵੀ ਕੋਈ ਵੀ ਅਫਸਰ ਨੇੜੇ ਨਹੀਂ ਲੱਗਦਾ, ਪਰ ਸਰ ਨੇ ਆਪਣੇ ਹੱਥਾਂ ਦੇ ਨਾਲ ਉਹਦਾ ਮੂੰਹ ਸਾਫ਼ ਕੀਤਾ, ਉਹਦੀ ਉਲਟੀ ਸਾਫ਼ ਕੀਤੀ। ਈਵਨ ਤੱਕ ਕਿ ਇਹ ਵੀ ਸੀਗਾ ਕਿ ਇਹਨਾਂ ਨੇ ਜੁੱਤੇ ਅਤੇ ਆਪਣੀ ਵਰਦੀ ਵੀ ਉਤਾਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਵਰਦੀ ਉਤਾਰ ਕੇ ਮੈਂ ਪਾਣੀ ਦੇ ਵਿੱਚ ਜਾਵਾਂਗਾ, ਪਰ ਲੋਕਾਂ ਨੇ ਇਹਨਾਂ ਨੂੰ ਛੱਡਿਆ ਅਤੇ ਗੋਤਾਖੋਰ ਦੀ ਮਦਦ ਦੇ ਨਾਲ ਇਹਨਾਂ ਨੇ ਉਹ ਬੰਦੇ ਨੂੰ ਬਾਹਰ ਕੱਢਿਆ। ਸਰ, ਕਿਹੋ ਜਿਹਾ ਲੱਗਦਾ? ਪਹਿਲਾਂ ਤਾਂ ਸਾਨੂੰ ਵੀ ਮਾਣ ਹੁੰਦਾ ਹੈ ਜਦ ਕਿਸੇ ਅਫਸਰ ਦੀ ਪਿੰਡ ਵਾਲੇ ਤਾਰੀਫ ਕਰਦੇ ਹੈ। ਅਕਸਰ ਦੇਖਿਆ ਜਾਂਦਾ ਕਿ ਵੀ ਪੁਲਿਸ ਨੂੰ ਕੋਸਿਆ ਹੀ ਜਾਂਦਾ ਹੈ, ਠੀਕ ਹੈ, ਤੁਹਾਡੀ ਤਾਰੀਫ ਕੀਤੀ ਹੈ ਪਿੰਡ ਵਾਲਿਆਂ ਨੇ, ਕਿਆ ਕਹਿਣਾ ਚਾਹੋਗੇ?
Thank you ਜੀ। ਮੈਂ ਤਕਰੀਬਨ ਅੱਜ ਅਸੀਂ ਐਮ ਐਲ ਏ ਸਾਹਿਬ ਵੀ ਸਾਡੇ ਪਿੰਡਾਂ 'ਚ ਗਏ ਹੋਏ ਸੀ, ਉੱਥੇ ਸਾਨੂੰ ਸਾਢੇ ਕੁ ਦਸ ਵਜੇ ਇੱਕ ਪੌਣੇ ਗਿਆਰਾਂ ਦੇ ਵਿੱਚ ਫੋਨ ਆਇਆ ਸੀ ਵੀ ਇੱਦਾਂ ਇੱਦਾਂ ਇੱਕ ਬੰਦਾ ਜਿਹੜਾ ਉਹ ਪਾਣੀ 'ਚ ਡੁੱਬ ਗਿਆ, ਉਹ ਕਿਸੇ ਨੇ ਡੁੱਬਦਾ ਦੇਖਿਆ ਸੀਗਾ। ਅਸੀਂ ਨਾਲ ਦੀ ਨਾਲ ਉੱਥੇ ਪਹੁੰਚੇ ਅਤੇ ਉੱਥੇ ਕਾਫੀ ਇਕੱਠ ਹੋਇਆ ਹੋਇਆ ਸੀ, ਪਰ ਵਿੱਚ ਵੜਨ ਦੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਸੀਗਾ। ਉਹਦੇ ਜ਼ਰੀਏ ਅਸੀਂ ਕੋਸ਼ਿਸ਼ ਕੀਤੀ ਵੀ ਚਲੋ ਅਸੀਂ ਦੇਖਦੇ ਹਾਂ। ਉਸ 'ਤੇ ਨਾਲ ਦੀ ਨਾਲ ਮੈਂ ਮੁੰਡੇ ਭੇਜੇ ਅਤੇ ਉਹ ਇੱਕ ਗੋਤਾਖੋਰ ਨੂੰ ਖੇੜੀ ਗੰਡਿਆਂ ਤੋਂ ਲਿਆ ਕੇ ਅਸੀਂ ਇਹਨੂੰ ਇੱਕ ਘੰਟੇ ਦੇ ਵਿੱਚ ਹੀ ਬਾਹਰ ਕੱਢ ਲਿਆ। ਉਸ ਤੋਂ ਬਾਅਦ ਬਾਹਰ ਕੱਢ ਕੇ ਅਸੀਂ ਡੈੱਡ ਬੋਡੀ ਸੀ ਜਿਹੜੀ ਉਹਦੀ ਪਛਾਣ ਕਰਾਈ, ਜਿਹੜਾ ਕਿ ਹਰਜੀਤ ਸਿੰਘ ਪਿੰਡ ਭੇੜਵਾਲ ਦਾ ਰਹਿਣ ਵਾਲਾ। ਇਹ ਇਹ ਉਗਾਣੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਮਤਲਬ ਇੱਕ ਸੇਵਾ ਕਰਦਾ ਸੀਗਾ। ਉਹ ਪਿੰਡ ਵਾਲਿਆਂ ਨੇ ਉਹਨੂੰ ਪਛਾਣ ਲਿਆ। ਹੁਣ ਉਹਦੀ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਉਹ ਜੀ ਆਰ ਪੀ ਰੇਲਵੇ ਪੁਲਿਸ ਕਰਾ ਰਹੀ ਹੈ। ਉਹ ਉਹਨਾਂ ਦਾ ਹੀ ਮਤਲਬ ਏਰੀਆ ਪੈਂਦਾ। ਜਦੋਂ ਡੁੱਬਿਆ ਨਾ, ਉਹ ਰੇਲ ਦੇ ਅੰਡਰ ਬ੍ਰਿਜ ਹੇਠਾਂ ਆ ਗਿਆ ਸੀਗਾ। ਉਹ ਉਹਨਾਂ ਦਾ ਏਰੀਆ ਹੋਣ ਕਰਕੇ ਹੁਣ ਇੱਕ ਸੌ ਚੁਹੱਤਰ ਦੀ ਕਾਰਵਾਈ ਆ ਰੇਲਵੇ ਪੁਲਿਸ ਹੀ ਕਰਾ ਰਹੀ ਹੈ ਉਹਦੀ।
ਸਰ, ਪਿਛਲੀ ਵਾਰ ਵੀ ਜਦ ਬਾੜ੍ਹ ਦੇ ਹਾਲਾਤ ਬਣੇ ਸੀਗੇ ਰਾਜਪੁਰਾ ਦੇ, ਤਾਂ ਅਸੀਂ ਉਸ ਟਾਈਮ ਵੀ ਤੁਹਾਨੂੰ ਦੇਖਿਆ ਸੀਗਾ ਕਿ ਤੁਸੀਂ ਆਪ ਹੀ ਪਾਣੀ ਦੇ ਵਿੱਚ ਉਤਰ ਉਤਰ ਕੇ ਲੋਕਾਂ ਦੀ ਮਦਦ ਕਰਦੇ ਰਹੇ ਹੋ। ਕਿਹੋ ਜਿਹਾ ਮਹਿਸੂਸ ਹੁੰਦਾ ਹੈ ਜਦ ਹੁਣ ਲੋਕੀ ਤੁਹਾਡੀ ਤਾਰੀਫ ਕਰ ਰਹੇ, ਗਲੈਂਟਰੀ ਅਵਾਰਡ ਇੱਥੇ ਲੱਗਿਆ ਹੋਇਆ ਅਤੇ ਇੱਕ ਮੈਸੇਜ ਵੀ ਅ, ਭਗਵੰਤ ਮਾਨ ਦਿੰਦੇ ਆ ਕਿ ਵੀ ਸਾਡਾ ਕੰਮ ਬੋਲਦਾ, ਕਿ ਹੁਣ ਪ- ਪਿੰਡ ਵਾਲੇ ਤੁਹਾਡੀ ਤਾਰੀਫ ਕਰ ਰਹੇ ਹੈ, ਕਿਹੋ ਜਿਹਾ ਮਹਿਸੂਸ ਹੁੰਦਾ?
ਇਹ ਹਰ ਇੱਕ ਪੁਲਿਸ ਅਫਸਰ ਦੇ ਵਿੱਚ ਇੱਕ ਜਜ਼ਬਾ ਹੁੰਦਾ ਹੈ ਜੀ। ਜਦੋਂ ਕੋਈ ਸਾਨੂੰ ਕੋਈ ਮਿਲਦਾ, ਕੋਈ ਆਪਰੇਸ਼ਨ ਮਿਲਦਾ ਜਾਂ ਕੋਈ ਜਿੱਦਾਂ ਹੁਣ ਉੱਥੇ ਕੋਈ ਨਹੀਂ ਹੱਥ ਪਾ ਰਿਹਾ ਸੀ, ਜਦੋਂ ਉਹ ਬਾਹਰ ਕੱਢਿਆ ਗੋਤਾਖੋਰ ਨੂੰ, ਉਹਨੂੰ ਵੀ ਕੋਈ ਫੜ ਨਹੀਂ ਰਿਹਾ ਸੀ ਉੱਥੇ, ਕਿਉਂਕਿ ਜਦੋਂ ਪੁੱਠਾ ਹੋਇਆ ਅਤੇ ਉਹਦਾ ਨਾ ਮੂੰਹ ਮਤਲਬ ਥੋੜ੍ਹਾ ਜਿਹਾ ਉਹਦੇ ਨਾਲ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ, ਉਹਨੂੰ ਕੋਈ ਹੱਥ ਨਹੀਂ ਪਾ ਰਿਹਾ ਸੀ। ਉਹਦੇ ਹਰ ਇੱਕ ਪੁਲਿਸ ਅਫਸਰ ਦੇ ਵਿੱਚ ਇਹ ਜਜ਼ਬਾ ਹੁੰਦਾ ਵੀ ਆਪਾਂ ਕਰੀਏ। ਇਹ ਸਾਨੂੰ ਸਿਖਾਇਆ ਜਾਂਦਾ ਟ੍ਰੇਨਿੰਗ ਦੇ ਵਿੱਚ, ਇਹੀ ਕੁਛ ਸਾਨੂੰ ਸਿਖਾਇਆ ਜਾਂਦਾ ਜੀ, ਉਹਦੇ ਤਹਿਤ ਹੀ ਅਸੀਂ ਕੰਮ ਕੀਤਾ, ਕੋਈ ਕੋਈ ਜ਼ਿਆਦਾ ਉਹ ਨਹੀਂ ਕੀਤਾ ਜੀ।
ਸਰ, ਅਕਸਰ ਜਿਹੜੇ ਚੁਟਕਲੇ ਵੀ ਬਣਦੇ ਕਿ ਵੀ ਪੁਲਿਸ ਤਾਂ ਪੈਸੇ ਲੈਂਦੀ ਹੈ, ਪਰ ਜਦ ਪਿੰਡ ਗਏ ਤਾਂ ਉੱਥੇ ਪਤਾ ਲੱਗਿਆ ਕਿ ਗੋਤਾਖੋਰ ਨੂੰ ਵੀ ਤੁਸੀਂ ਆਪਣੀ ਜੇਬ ਚੋਂ ਪੈਸੇ ਦਿੱਤੇ ਸੀਗੇ।
ਨਹੀਂ, ਮੈਨੂੰ ਇਹ ਐਮ ਐਲ ਏ ਸਾਹਿਬ ਨੇ ਗੋਤਾਖੋਰ ਦਾ ਅਰੇਂਜਮੈਂਟ ਕਰਕੇ ਦਿੱਤਾ। ਐਮ ਐਲ ਏ ਸਾਹਿਬ ਸਾਡੇ ਬੜੇ ਸਵੇਰ ਦੇ ਟੈਨਸ਼ਨ 'ਚ ਸੀਗੇ, ਨਿਕਲਿਆ ਮੈਨੂੰ ਵਾਰ ਵਾਰ ਫੋਨ ਆ ਰਹੇ ਸੀ। ਉਹਨਾਂ ਨੇ ਗੋਤਾਖੋਰ ਨਾਲ ਗੱਲ ਕੀਤੀ ਅਤੇ ਅਸੀਂ ਫਿਰ ਉੱਥੇ ਖੇੜੀ ਗੰਡਿਆਂ ਤੋਂ ਗੋਤਾਖੋਰ ਨੂੰ ਲੈ ਕੇ ਆਏ ਹਾਂ। ਐਮ ਐਲ ਏ ਸਾਹਿਬ ਨੇ ਹੀ ਗੋਤਾਖੋਰ ਦਾ ਅਰੇਂਜਮੈਂਟ ਕਰਕੇ ਦਿੱਤਾ, ਅਸੀਂ ਤਾਂ ਸਿਰਫ ਲੈ ਕੇ ਹੀ ਗਏ ਹਾਂ। ਇਹ ਸੀਗਾ।
ਤੇ ਸਾਨੂੰ ਮਾਣ ਹੈ ਇਹੋ ਜਿਹੇ ਅਫਸਰਾਂ ਤੇ। ਅਸੀਂ ਅ, ਇਹਨਾਂ ਦੀ ਸਪੈਸ਼ਲ ਬਾਈਟ ਇਸ ਕਰਕੇ ਕਰਨ ਆਏ ਹਾਂ ਕਿਉਂਕਿ ਅਕਸਰ ਜਿਹੜੇ ਚੁਟਕਲੇ ਵਗੈਰਾ ਬਣਾਏ ਜਾਂਦੇ ਆ, ਪੁਲਿਸ ਨੂੰ ਕੋਸਿਆ ਜਾਂਦਾ ਹੈ, ਇਹੋ ਜਿਹੇ ਅਫਸਰ ਵੀ ਹੈ। ਤੇ ਤੁਸੀਂ ਹ- ਹਰ ਇੱਕ ਨੂੰ ਇੱਕੋ ਜਿਹੇ ਜਿਹਾ ਨਾ ਸਮਝੋ, ਇਹ ਇਹੋ ਜਿਹੇ ਅਫਸਰ ਦੀ ਤਾਰੀਫ ਵੀ ਕਰੋ। ਅ, ਪੂਰਾ ਪਿੰਡ ਇਹਨਾਂ ਦੀ ਤਾਰੀਫ ਕਰ ਰਿਹਾ ਸੀਗਾ, ਤਾਂ ਅਸੀਂ ਆ ਕੇ ਇਹਨਾਂ ਦੀ ਅ, ਬਾਈਟ ਕੀਤੀ ਹੈ ਤੇ ਇਹਨਾਂ ਨੂੰ ਗੈਲੰਟਰੀ ਅਵਾਰਡ ਵੀ ਮਿਲਿਆ ਹੈ। ਤੇ ਜਿਹੜਾ ਅ, ਪੂਰਾ ਦਾ ਪੂਰਾ ਪਿੰਡ ਇਹਨਾਂ ਦੀ ਤਾਰੀਫ ਕਰ ਰਿਹਾ ਸੀਗਾ, ਉਹ ਕਾਬਲੇ ਤਾਰੀਫ ਹੈ, ਇਸ ਗੱਲ ਦਾ ਸਾਨੂੰ ਮਾਣ ਹੈ।